ਤੁਹਾਡੇ ਵਿਰੋਧੀ ਇਹ ਇਹ ਗੱਲ ਕਹਿ ਰਹੇ ਨੇ ਕਿ ਮਾਲਵਿੰਦਰ ਸਿੰਘ ਕੰਗ ਤਾਂ ਪਹਿਲਾਂ ਬੀਜੇਪੀ ਦੇ ਵਿੱਚੋਂ ਹੀ ਨਿਕਲ ਕੇ ਆਏ ਨੇ, ਕਿ ਉਹ ਕੀ ਸਵਾਰਨਗੇ ਅਨੰਦਪੁਰ ਸਾਹਿਬ?
ਜਦ ਵੀਰ ਜੀ ਨੇ ਦੇਖਿਆ ਵੀ ਬੀਜੇਪੀ ਦੀ ਸਰਕਾਰ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈ, ਉਹਨਾਂ ਨੇ ਮੌਜੂਦਾ ਸਰਕਾਰ 'ਚ ਬੜੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਮਾਲਵਿੰਦਰ ਸਿੰਘ ਕੰਗ ਤਾਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਰਹਿਣ ਵਾਲੇ ਵੀ ਨਹੀਂ, ਪੰਜਾਬ ਦੇ ਵੀ ਰਹਿਣ ਵਾਲੇ ਨਹੀਂ, ਉਹ ਤਾਂ ਗਵਾਲੀਅਰ ਸਾਈਡ ਦੇ ਰਹਿਣ ਵਾਲੇ।
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਕੂੜ ਪ੍ਰਚਾਰ ਕਰਨਾ।
ਕਹਿ ਰਹੇ ਕਿ ਮਨੀਸ਼ ਤਿਵਾੜੀ ਨੇ ਧੋਖਾ ਦਿੱਤਾ, ਮਨੀਸ਼ ਤਿਵਾੜੀ ਫੋਨ ਨਹੀਂ ਚੱਕਦੇ। ਕੱਲ੍ਹ ਨੂੰ ਮਾਲਵਿੰਦਰ ਸਿੰਘ ਐਮਪੀ ਬਣ ਕੇ ਉਹ ਵੀ ਉੱਦਾਂ ਦੇ ਨਿਕਲੇ, ਫਿਰ ਲੋਕ ਕਿਵੇਂ ਵਿਸ਼ਵਾਸ ਕਰਨ?
ਦੇਖੋ, ਗਰੰਟੀ ਹੈਗੀ ਆ ਸਾਡਾ ਲੋਕਤੰਤਰ।
ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀ ਅਨਮੋਲ ਗਗਨ ਮਾਨ ਦੇ ਉੱਤੇ ਕਈ ਲੋਕ ਕਮੈਂਟਾਂ ਦੇ ਵਿੱਚ ਇਹ ਗੱਲ ਕਰ ਰਹੇ ਨੇ ਕਿ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ ਆਣ ਕੇ ਹਲਕੇ ਦੇ ਵਿੱਚ, ਕਿਉਂਕਿ ਸੜਕਾਂ ਦਾ ਬੁਰਾ ਹਾਲ।
ਆਪਣੀ ਪਾਰਟੀ ਦੀ ਇੱਕ ਊਂ ਵੈਸੇ ਨਾਕਾਮੀ ਸਮਝਦਾ ਵੀ ਉਹ ਇਸ ਚੀਜ਼ ਦੱਸਣ 'ਚ ਬਹੁਤਾ ਕਾਮਯਾਬ ਨਹੀਂ ਹੋਏ।
ਵਾਰ-ਵਾਰ ਇਹ ਕਹਿ ਰਹੇ ਨੇ ਕਿ ਜਿਹੜੇ ਨੀਂਹ ਪੱਥਰ ਤੁਹਾਡੇ ਮੰਤਰੀ ਅਨਮੋਲ ਗਗਨ ਮਾਨ ਰੱਖ ਕੇ ਆਏ ਨੇ ਪਿਛਲੇ ਨੇ ਪੰਜ ਪੁਲਾਂ ਦੇ, ਕਿ ਉਹ ਨਾਬਾਰਡ ਦਾ ਪੈਸੇ ਅਸੀਂ ਪਾਸ ਕਰਾਇਆ। ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਇਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਅਲੱਗ-ਅਲੱਗ ਸਟੇਟ ਦੇ ਵਿੱਚ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ, ਆਪਣਾ ਦਾਅਵਾ ਠੋਕ ਰਹੀਆਂ ਨੇ ਕਿ ਅਸੀਂ ਇਸ ਵਾਰ ਪ੍ਰਧਾਨ ਮੰਤਰੀ ਦੇਸ਼ ਦੇ ਵਿੱਚ ਬਣਾਵਾਂਗੇ। ਪੰਜਾਬ ਦੇ ਵਿੱਚ ਵੀ ਹਲਚਲ ਸ਼ੁਰੂ ਹੋ ਗਈ ਹੈ। ਤੇਰਾਂ ਸੀਟਾਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲੈ ਕੇ ਅਲੱਗ-ਅਲੱਗ ਪਾਰਟੀਆਂ ਆਪਣਾ ਪ੍ਰਚਾਰ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਨੂੰ ਲੈ ਕੇ ਸਭ ਤੋਂ ਜ਼ਿਆਦਾ ਚਰਚਿਤ ਜੇ ਆਪਾਂ ਸੀਟ ਦੀ ਗੱਲ ਕਰੀਏ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਹੈ, ਜਿੱਥੇ ਕਿ ਅਜੇ ਤੱਕ ਕਈ ਪਾਰਟੀਆਂ ਨੇ ਚਿਹਰੇ ਵੀ ਨਹੀਂ ਐਲਾਨੇ, ਪਰ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਮਾਲਵਿੰਦਰ ਸਿੰਘ ਕੰਗ, ਜੋ ਕਿ ਮੁੱਖ ਬੁਲਾਰਾ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਜਿਹੜੀ ਅਨੰਦਪੁਰ ਸਾਹਿਬ ਸੀਟ ਤੋਂ ਲੋਕ ਸਭਾ ਚੋਣ ਲੜਨ। ਤਾਂ ਇਸ ਨੂੰ ਲੈ ਕੇ ਪਾਰਟੀ ਦੇ ਵਿੱਚ ਲਗਾਤਾਰ ਪ੍ਰਚਾਰ ਸ਼ੁਰੂ ਹੋ ਚੁੱਕਾ ਹੈ। ਤਾਂ ਇਸ ਨੂੰ ਲੈ ਕੇ ਪਿਛਲੇ ਦਿਨੀ ਸੀਐਮ ਭਗਵੰਤ ਮਾਨ ਦੇ ਨਾਲ ਵੀ ਅਲੱਗ-ਅਲੱਗ ਐਮਐਲਏ ਹਲਕਿਆਂ ਦੇ ਨਾਲ ਤੇ ਨਾਲ ਦੀ ਨਾਲ ਮੰਤਰੀਆਂ ਦੇ ਨਾਲ ਤੇ ਮਾਲਵਿੰਦਰ ਸਿੰਘ ਕੰਗ ਦੇ ਨਾਲ ਮੀਟਿੰਗ ਕੀਤੀ ਹੈ। ਚੋਣ ਪ੍ਰਚਾਰ ਤੇਜ਼ ਕਰਨ ਵਾਸਤੇ ਹੁਣ ਅੱਗੇ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਹਲਕਾ ਖਰੜ ਦੇ ਪ੍ਰਧਾਨ ਗੁਰਵਿੰਦਰ ਸਿੰਘ ਸਾਡੇ ਨਾਲ ਨੇ। ਗੁਰਵਿੰਦਰ ਸਿੰਘ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ ਤੇਜੀ ਜੀ।
ਮਾਲਵਿੰਦਰ ਸਿੰਘ ਨੂੰ ਕੰਗ ਨੂੰ ਟਿਕਟ ਦੇਤੀ, ਤਾਂ ਤੁਹਾਡੀ ਆਮ ਆਦਮੀ ਪਾਰਟੀ ਨੇ ਕੀ ਵੇਖਿਆ ਉਹਦੇ ਵਿੱਚ ਕਿ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਪਾਰਟੀ ਹਾਈ ਕਮਾਨ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਪੂਰੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਬੱਚੇ ਬੱਚੇ ਦੀ ਕਾਮ ਵਲੰਟੀਅਰ ਦੀ ਆਵਾਜ਼ ਸੀ ਕਿ ਮਾਲਵਿੰਦਰ ਸਿੰਘ ਕੰਗ ਨੂੰ ਟਿਕਟ ਦਈ ਜਾਵੇ, ਉਹ ਉਹਨੂੰ ਪ੍ਰਵਾਨ ਕਰਦੇ ਹੋਏ ਵੀਰ ਜੀ ਨੂੰ ਟਿਕਟ ਦਿੱਤੀ ਹੈ। ਮੈਂ ਪਹਿਲਾਂ ਸਮੁੱਚੀ ਹਾਈ ਕਮਾਂਡ ਦਾ, ਡਾਕਟਰ ਸੰਦੀਪ ਪਾਠਕ ਜੀ ਦਾ, ਕੇਜਰੀਵਾਲ ਜੀ ਦਾ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਪਰ ਤੁਹਾਡੇ ਵਿਰੋਧੀ ਇਹ ਇਹ ਗੱਲ ਕਹਿ ਰਹੇ ਨੇ ਕਿ ਮਾਲਵਿੰਦਰ ਸਿੰਘ ਕੰਗ ਤਾਂ ਪਹਿਲਾਂ ਬੀਜੇਪੀ ਦੇ ਵਿੱਚੋਂ ਹੀ ਨਿਕਲ ਕੇ ਆਏ ਨੇ, ਕਿ ਉਹ ਕੀ ਸਵਾਰਨਗੇ ਅਨੰਦਪੁਰ ਸਾਹਿਬ ਦਾ? ਉਹ ਲੋਕਾਂ ਦੀ ਪਾਰਟੀ ਕਿਵੇਂ ਹੋ ਸਕਦੇ ਨੇ? ਲੋਕਾਂ ਦੀ ਪਾਰਟੀ ਦਾ ਕਿਵੇਂ ਸਵਾਰ ਸਕਦੇ ਨੇ? ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਹੈਗੀ ਇੱਕ ਪੰਥਕ ਪਾਰਟੀ ਨੂੰ ਮਿਲਣੀ ਚਾਹੀਦੀ ਹੈ। ਇਹ ਅਕਾਲੀ ਦਲ ਵੀ ਤੁਹਾਡੇ ਉੱਤੇ ਇਲਜ਼ਾਮ ਲਾ ਰਿਹਾ।
ਦੇਖੋ, ਜੇ ਸਰਦਾਰ ਮਾਲਵਿੰਦਰ ਸਿੰਘ ਕੰਗ ਦੀ ਆਪਾਂ ਗੱਲ ਕਰੀਏ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨੇ ਸਟੂਡੈਂਟ ਜਿਹੜੀ ਸਿਆਸਤ ਆ ਉਹਦੇ 'ਚ ਪੈਰ ਰੱਖਿਆ। ਵੀਰ ਸਾਡੇ ਦੋ ਵਾਰ ਪ੍ਰਧਾਨ ਰਹੇ ਪੰਜਾਬ ਯੂਨੀਵਰਸਿਟੀ ਦੇ, ਨਾਲ ਦੀ ਨਾਲ ਸੈਨੇਟ ਦੇ ਵੀ ਮੈਂਬਰ ਰਹੇ। ਉਹ ਤੋਂ ਬਾਅਦ ਬੀਜੇਪੀ ਜਿਹੜੇ ਤੁਸੀਂ ਕਹਿੰਦੇ ਉਹ ਗਏ ਸੀ, ਬਿਲਕੁਲ ਉਹ ਗਏ ਸੀ। ਜਦੋਂ ਸਾਡੀ ਕਿਸਾਨ ਜਥੇਬੰਦੀਆਂ ਨੇ ਜੋ ਇਹ ਸੰਘਰਸ਼ ਵਿੱਢਿਆ, ਉਹਦੇ ਵਿੱਚ ਜਦ ਵੀਰ ਜੀ ਨੇ ਦੇਖਿਆ ਵੀ ਬੀਜੇਪੀ ਦੀ ਸਰਕਾਰ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈ, ਉਹਨਾਂ ਨੇ ਮੌਜੂਦਾ ਸਰਕਾਰ 'ਚ ਬੜੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਉਦੋਂ ਤੋਂ ਲੈ ਕੇ ਅੱਜ ਤੱਕ ਕਿਸਾਨੀ ਦੇ ਹੱਕ 'ਚ, ਪੰਜਾਬ ਦੇ ਹੱਕ 'ਚ, ਪੰਜਾਬੀਅਤ ਦੇ ਹੱਕ 'ਚ ਆਪਾਂ ਰੋਜ਼ ਦੇਖਦੇ ਹਾਂ ਵੱਖ-ਵੱਖ ਚੈਨਲਾਂ ਦੇ ਰਾਹੀਂ ਉਹ ਸਾਡੇ ਕੋਲ ਪਾਰਟੀ ਦੀਆਂ ਜਿਹੜੀਆਂ ਵੀ ਗਤੀਵਿਧੀਆਂ ਉਹਨਾਂ ਦਾ ਵਿਸਤਾਰਪੂਰਵਕ ਵਰਣਨ ਕਰਦੇ ਰਹਿੰਦੇ ਨੇ, ਪੰਜਾਬ ਦੇ ਮੁੱਦੇ ਚੱਕਦੇ ਰਹਿੰਦੇ ਨੇ। ਸੋ ਜਿਵੇਂ ਉਹ ਪੰਜਾਬ ਦੇ ਤੇ ਪਾਰਟੀ ਦੇ ਮੁੱਦੇ ਸਾਡੇ ਲੋਕਾਂ 'ਚ ਲੈ ਕੇ ਆਉਂਦੇ ਨੇ, ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਇਹੋ ਜਿਹਾ ਬੁਲਾਰਾ ਸਾਡੇ ਅਨੰਦਪੁਰ ਸਾਹਿਬ ਹਲਕੇ ਨੂੰ ਮਿਲਿਆ ਜਿਹੜਾ ਸਾਡੇ ਦਿੱਲੀ ਜਾ ਕੇ ਸਾਡੇ ਹਲਕਿਆਂ ਦੀ ਸਾਰਿਆਂ ਨੌ ਦੀ ਨੌਆਂ ਦੀ ਆਵਾਜ਼ ਬੁਲੰਦ ਕਰੇਗਾ, ਉਹਨਾਂ ਦੀਆਂ ਜੋ ਸਮੱਸਿਆਵਾਂ ਉਹ ਅੱਗੇ ਸੈਂਟਰ ਦੀ ਸਰਕਾਰ ਨੂੰ ਜਾਣੂ ਕਰਾਊਗਾ ਤੇ ਉਹਨਾਂ ਦੇ ਹੱਲ ਕਰਾਊਗਾ।
ਪਰ ਕਈ ਲੋਕ ਤੁਹਾਡੇ ਵਿਰੋਧੀ ਜਿਹੜੇ ਇਹ ਇਲਜ਼ਾਮ ਲਾ ਰਹੇ ਨੇ ਕਿ ਮਾਲਵਿੰਦਰ ਸਿੰਘ ਕੰਗ ਤਾਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਰਹਿਣ ਵਾਲੇ ਵੀ ਨਹੀਂ, ਪੰਜਾਬ ਦੇ ਵੀ ਰਹਿਣ ਵਾਲੇ ਨਹੀਂ, ਉਹ ਤਾਂ ਗਵਾਲੀਅਰ ਸਾਈਡ ਦੇ ਰਹਿਣ ਵਾਲੇ ਨੇ, ਕਿ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦਾ ਕੀ ਪਤਾ, ਕਿਵੇਂ ਉਹ ਪੰਜਾਬ ਦੇ ਦਰਦ ਕਿਵੇਂ ਸਮਝ ਸਕਦੇ ਨੇ ਜਿਹੜਾ ਬੰਦਾ ਪੰਜਾਬ ਦਾ ਹੀ ਨਹੀਂ ਹੈ?
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਕੂੜ ਪ੍ਰਚਾਰ ਕਰਨਾ। ਤੁਸੀਂ ਆਪ ਦੱਸੋ ਮੈਨੂੰ, ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਵੀ ਗਤੀਵਿਧੀਆਂ ਹੁੰਦੀਆਂ, ਜਿਹੜੀਆਂ ਵੀ ਉਪਲਬਧੀਆਂ ਹੈ, ਜਿਹੜੀਆਂ ਵੀ ਦੂਜੀਆਂ ਪਾਰਟੀਆਂ ਸਾਡੇ ਨਾਲ ਧੱਕਾ ਕਰਦੀਆਂ, ਪੰਜਾਬ ਨਾਲ ਜਿਵੇਂ ਸੈਂਟਰ ਧੱਕਾ ਕਰਦਾ, ਹਰ ਇੱਕ ਆਵਾਜ਼ ਨੂੰ ਟੀਵੀ 'ਚ ਕੌਣ ਬੁਲੰਦ ਕਰਦਾ? ਉਹ ਕਰਦਾ ਮਾਲਵਿੰਦਰ ਕੰਗ। ਉਹਨੂੰ ਪਤਾ ਕਿਵੇਂ ਲੱਗਦਾ? ਕਿਉਂਕਿ ਉਹ ਪੰਜਾਬ 'ਚ ਰਹਿੰਦਾ ਹੈ, ਪਿੰਡ ਪਿੰਡ ਜਾਂਦਾ। ਮੈਂ ਆਪਣੇ ਨਿੱਜੀ ਤੌਰ 'ਤੇ ਆਪਣੇ ਨਗਰ ਦੀ ਗੱਲ ਕਰਾਂ, ਆਪਣੇ ਇਲਾਕੇ ਦੀ ਗੱਲ ਕਰਾਂ, ਤਾਂ ਕਿਹੜਾ ਸੁੱਖ ਦੁੱਖ ਦਾ ਪ੍ਰੋਗਰਾਮ ਹੈ ਜਿਹਦੇ ਵਿੱਚ ਬਾਈ ਹਾਜ਼ਰ ਨਹੀਂ ਹੁੰਦਾ? ਉਹਨਾਂ ਨੂੰ ਇੱਕ ਇੱਕ ਬਰੀਕੀ ਦਾ ਪਤਾ, ਜਿੱਥੇ ਪੰਜਾਬ ਦਾ ਪਤਾ ਉੱਥੇ ਸਾਡੇ ਹਲਕੇ ਦਾ ਪਤਾ। ਇੱਕ ਇੱਕ ਬੱਚਾ ਜਿਹੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ, ਉਹਨੇ ਕਿਉਂ ਸਾਡੀ ਜਿਹੜੀ ਪਾਰਟੀ ਹਾਈ ਕਮਾਨ ਨੂੰ ਕਿਹਾ ਵੀ ਸਾਨੂੰ ਮਾਲਵਿੰਦਰ ਹੀ ਚਾਹੀਦਾ, ਮਾਲਵਿੰਦਰ ਹੀ ਚਾਹੀਦਾ? ਕਿਉਂਕਿ ਉਹ ਉਹਨਾਂ ਦਾ ਦੁੱਖ ਸੁੱਖ ਦਾ ਸਾਥੀ ਹੈ, ਉਹਨਾਂ ਨੂੰ ਸਾਡੀਆਂ ਸਮੱਸਿਆਵਾਂ ਦਾ ਪਤਾ ਹੈ, ਉਹਨਾਂ ਨੂੰ ਆਵਾਜ਼ ਅੱਗੇ ਰੱਖਣੀ ਆਉਂਦੀ ਹੈ। ਬੱਚੇ ਬੱਚੇ ਦੀ ਆਵਾਜ਼ ਆ ਸ਼੍ਰੀ ਅਨੰਦਪੁਰ ਸਾਹਿਬ ਦੇ ਵੀ ਮਾਲਵਿੰਦਰ ਸਿੰਘ ਕੰਗ ਇੱਥੋਂ ਜਿੱਤੇ ਤੇ ਦਿੱਲੀ ਵਿੱਚ ਜਾ ਕੇ ਸਾਡੀ ਆਵਾਜ਼ ਬੁਲੰਦ ਕਰੇ। ਲੇਕਿਨ ਵਿਰੋਧੀਆਂ ਕੋਲ ਕੰਮ ਨਹੀਂ ਹੁੰਦਾ ਕੋਈ। ਹੁਣ ਅਸੀਂ, ਮੈਂ ਤੁਹਾਨੂੰ ਨਿੱਜੀ ਤੌਰ ਤੇ ਦੱਸਦਾ, ਮਨੀਸ਼ ਤਿਵਾੜੀ ਜੀ ਅਸੀਂ ਚੁਣ ਕੇ ਭੇਜੇ, ਅਸੀਂ ਸਭ ਤੋਂ ਮੂਹਰੇ ਸੀ ਉਹਨਾਂ ਦੀ ਕੰਪੇਨਿੰਗ 'ਚ, ਲੇਕਿਨ ਕਿਆ ਹੋਇਆ? ਕੁਛ ਵੀ ਨਹੀਂ। ਕਦੇ ਕਿਸੇ ਦੇ ਦੁੱਖ 'ਚ ਨਹੀਂ, ਕਦੇ ਕਿਸੇ ਦੇ ਸੁੱਖ 'ਚ ਨਹੀਂ, ਕਦੇ ਕਿਸੇ ਗ੍ਰਾਂਟ 'ਚ ਨਹੀਂ। ਫੋਨ ਕਰਦੇ ਕਰੀ ਚੱਲੋ, ਫੋਨ ਨਹੀਂ ਚੱਕਣਾ। ਸੋ ਇਹੋ ਜਿਹੇ ਲੀਡਰ ਦੀ ਸਾਨੂੰ ਲੋੜ ਨਹੀਂ। ਅਸੀਂ ਜਿਹੜੀ ਉਹ ਗਲਤੀ ਕਰੀ ਆ ਪਹਿਲਾਂ, ਅਸੀਂ ਲੋਕਾਂ ਕੋਲ ਜਾਵਾਂਗੇ, ਫੇਰ ਘਰ ਘਰ ਜਾਵਾਂਗੇ ਵੀ ਸਾਤੋਂ ਬਹੁਤ ਬੜੀ ਗਲਤੀ ਹੋਈ ਵੀ ਮਨੀਸ਼ ਤਿਵਾੜੀ ਨੂੰ ਤੁਹਾਤੋਂ ਕਹਿ ਕੇ ਅਸੀਂ ਵੋਟਾਂ ਪਵਾਈਆਂ, ਲੇਕਿਨ ਪੰਜ ਸਾਲ ਅਸੀਂ ਜੋ ਉਹਨੂੰ ਭੁਗਤਿਆ, ਅੱਜ ਮੌਕਾ ਆਇਆ ਵੀ ਉਹ ਚੀਜ਼ ਦਾ ਅਸੀਂ ਤੁਹਾਡੇ ਕੋਲ ਪਸ਼ਚਾਤਾਪ ਕਰਨ ਲਈ ਆਏ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਇੱਥੋਂ ਕੱਢ ਕੇ ਜਿਹੜੀ ਇੱਕ ਪੰਜਾਬ ਦੀ ਬੁਲੰਦ ਆਵਾਜ਼ ਆ, ਹਲਕੇ ਦੀ ਬੁਲੰਦ ਆਵਾਜ਼ ਮਾਲਵਿੰਦਰ ਸਿੰਘ ਕੰਗ ਨੂੰ ਆਪਾਂ ਚੁਣ ਕੇ ਉੱਥੇ ਭੇਜੀਏ, ਤਾਂ ਕਿ ਜਿਹੜੇ ਸਾਡੀਆਂ ਬਹੁਤ ਵੱਡੀਆਂ ਸਮੱਸਿਆਵਾਂ ਨੇ।
ਉਹਨਾਂ ਦਾ ਹੱਲ ਬਾਈ ਸੈਂਟਰ ਤੋਂ ਕਰਵਾਇਆ ਕਰਵਾ ਸਕੇ।
ਪਰ Malwinder Singh Kang ਦੀ ਕੀ ਗਰੰਟੀ ਲੈਣੀ? ਤੁਸੀਂ ਕਹਿ ਰਹੇ ਕਿ ਮਨੀਸ਼ ਤਿਵਾੜੀ ਨੇ ਧੋਖਾ ਦਿੱਤਾ, ਮਨੀਸ਼ ਤਿਵਾੜੀ ਫੋਨ ਨਹੀਂ ਚੱਕਦੇ। ਕੱਲ੍ਹ ਨੂੰ ਮਾਲਵਿੰਦਰ ਸਿੰਘ ਐਮਪੀ ਬਣ ਕੇ ਉਹ ਵੀ ਉੱਦਾਂ ਦੇ ਨਿਕਲੇ, ਫਿਰ ਲੋਕ ਕਿਵੇਂ ਵਿਸ਼ਵਾਸ ਕਰਨ? ਕੀ ਗਰੰਟੀ ਉਹਨਾਂ ਦੀ?
ਦੇਖੋ, ਗਰੰਟੀ ਹੈਗੀ ਆ ਸਾਡਾ ਲੋਕਤੰਤਰ। ਲੋਕਤੰਤਰ 'ਚ ਪੰਜ ਸਾਲ ਬਾਅਦ ਇਲੈਕਸ਼ਨ ਆ ਜਾਂਦਾ, ਉਹ ਇਲੈਕਸ਼ਨ 'ਚ ਬੰਦੇ ਦੀ ਕਾਰਜਕਾਰੀ ਦਾ ਪਤਾ ਲੱਗ ਜਾਂਦਾ। ਹੁਣ ਮੈਂ ਤਾਂ ਕਹਿੰਦਾ ਕਾਂਗਰਸ ਪਾਰਟੀ ਮਨੀਸ਼ ਤਿਵਾੜੀ ਨੂੰ ਟਿਕਟ ਦੇਵੇ, ਜੇ ਉਹਨਾਂ ਨੇ ਚੰਗੇ ਕੰਮ ਕਰੇ ਆ ਉਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਪੰਜ ਸਾਲ ਅਸੀਂ ਵਧੀਆ ਕੰਮ ਕਰੇ। ਕੋਈ ਵਿਰੋਧੀਆਂ ਨਾਲ ਤਾਂ ਕੂੜ ਪ੍ਰਚਾਰ ਕਰਨਾ ਹੈ। ਜੇ ਉਹਨਾਂ ਨੇ ਚੰਗੇ ਕੰਮ ਕਰੇ ਆ, ਭੱਜਦੇਗਾ ਤੂੰ ਇੱਥੋਂ ਫਿਰ? ਉਹ ਆਣ ਇੱਥੇ ਮੈਦਾਨ 'ਚ, ਚੰਗੇ ਕੰਮ ਆਪਣੇ ਗਿਣਾਣ, ਲੋਕ ਉਹਨਾਂ ਨੂੰ ਫਿਰ ਜਿਤਾ ਦੇਣਗੇ। ਲੇਕਿਨ ਇਹਨਾਂ ਦੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਅੱਜ ਕਦੇ ਕਿਸੇ ਦੇ ਮੋਢਿਆਂ ਤੇ ਰੱਖਣ ਨੂੰ ਫਿਰਦੀਆਂ ਪਾਰਟੀਆਂ, ਕਦੇ ਕਿਸੇ ਦੀਆਂ। ਇਹਦਾ ਕਾਰਨ ਕੀ ਹੈ? ਇਹਨਾਂ ਨੇ ਪੰਜ ਸਾਲ ਕੋਠੀਆਂ ਦਾ ਆਨੰਦ ਮਾਣਿਆ, ਗੱਡੀਆਂ ਦਾ ਆਨੰਦ ਮਾਰਿਆ, ਲੇਕਿਨ ਇਹਨਾਂ ਨਾਲ ਜਨਤਾ ਦਾ ਕੁਝ ਨਹੀਂ ਕਰਿਆ। ਹੁਣ ਜਨਤਾ ਕਾਹਲੀ ਹੈ ਵੀ ਕਦੋਂ ਹੁਣ ਇਲੈਕਸ਼ਨ ਆਊਗਾ ਦੋ ਜੂਨ ਨੂੰ, ਦੋ ਜੂਨ ਨੂੰ ਇਹਨਾਂ ਦਾ ਇਹਨਾਂ ਨੇ ਬਿਸਤਰਾ ਬੋਰੀ ਬਿਸਤਰਾ ਬੰਨ੍ਹ ਕੇ ਇਹਨਾਂ ਨੂੰ ਇਹਨਾਂ ਦੇ ਘਰੇ ਪਹੁੰਚਾ ਦੇਣਾ।
ਤੁਸੀਂ ਕਹਿ ਰਹੇ ਕਿ ਮਨੀਸ਼ ਤਿਵਾੜੀ ਨੇ ਕੀਤਾ ਕੁਛ ਨਹੀਂ, ਪਰ ਮਨੀਸ਼ ਤਿਵਾੜੀ ਜੀ ਬਾਰ-ਬਾਰ ਇਹ ਕਹਿ ਰਹੇ ਨੇ ਕਿ ਜਿਹੜੇ ਨੀਂਹ ਪੱਥਰ ਤੁਹਾਡੇ ਮੰਤਰੀ ਅਨਮੋਲ ਗਗਨ ਮਾਨ ਰੱਖ ਕੇ ਆਏ ਨੇ ਪਿਛਲੇ ਨੇ ਪੰਜ ਪੁਲਾਂ ਦੇ, ਕਿ ਉਹ ਨਬਾਰਡ ਦਾ ਪੈਸੇ ਅਸੀਂ ਪਾਸ ਕਰਾਇਆ, ਤੁਸੀਂ ਆਪਣੀ ਵਾਹ ਵਾਹ ਖੱਟਣ ਦੇ ਵਿੱਚ ਲੱਗੇ ਹੋਏ ਹੋ, ਇਹ ਇਲਜ਼ਾਮ ਲਾ ਰਹੇ ਨੇ।
ਦੇਖੋ, ਜਿਹੜੀਆਂ ਸਿਆਸੀ ਪਾਰਟੀਆਂ ਹੁੰਦੀਆਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਤਾਂ ਕਰਦੀਆਂ, ਲੇਕਿਨ ਤੁਸੀਂ ਗਰਾਊਂਡ ਤੇ ਆਓ। ਆਪਾਂ ਦੇਖਿਆ ਪਿੱਛੇ ਮੀਂਹ ਪੈ ਕੇ ਕੁਦਰਤ ਨੇ ਕਹਿਰ ਕਰਿਆ, ਜਿੱਥੇ ਸਮੁੱਚੇ ਪੰਜਾਬ 'ਚ ਪਾਣੀ ਨੇ ਬੜਾ ਨੁਕਸਾਨ ਕੀਤਾ, ਉੱਥੇ ਸਾਡੇ ਹਲਕੇ 'ਚ ਸਭ ਤੋਂ ਵੱਧ ਨੁਕਸਾਨ ਹੋਇਆ। ਅਸੀਂ ਦੇਖਿਆ, ਮੈਡਮ ਨਾਲ ਮੇਰੀ ਗੱਲ ਹੋਈ ਨਿੱਜੀ ਤੌਰ ਤੇ ਵੀ ਭੈਣ ਸਾਡੇ ਪਿੰਡ ਵੀ ਨੁਕਸਾਨ ਹੋ ਗਿਆ। ਉਹ ਤੋਂ ਬਾਅਦ ਕੀ ਹੋਇਆ, ਮੈਡਮ ਨੇ ਕੁਬਹਿੜੀ ਪਿੰਡ 'ਚ ਤੁਹਾਡੇ ਯਾਦ ਹੋਣਾ ਪ੍ਰੋਗਰਾਮ ਰੱਖ ਕੇ ਜਿਨ੍ਹਾਂ ਜਿਨ੍ਹਾਂ ਘਰਾਂ ਦਾ ਨੁਕਸਾਨ ਹੋਇਆ, ਜਿਵੇਂ ਮੇਰੇ ਪਿੰਡ ਇੱਕ ਘਰ ਦਾ ਜ਼ਿਆਦਾ ਨੁਕਸਾਨ ਹੋਇਆ ਸੀ, ਉਹਨਾਂ ਸਾਰੇ ਘਰਾਂ ਨੂੰ ਲਗਭਗ ਪੰਜ ਲੱਖ ਰੁਪਏ ਦੀ ਰਾਸ਼ੀ ਨਿੱਜੀ ਆਪਣੇ ਜੇਬ ਚੋਂ ਦੇ ਕੇ, ਦੇਖੋ ਸਰਕਾਰੀ ਪੈਸਾ ਸਰਕਾਰੀ ਬੰਦਿਆਂ ਨਾਲ ਦੇਣਾ ਦੇਖਦੇ ਹਾਂ ਅਸੀਂ।
ਉਹ ਸਰਕਾਰ ਦਾ ਅਜੇ ਤੱਕ ਪੈਸਾ ਕਿਉਂ ਨਹੀਂ ਆਇਆ? ਇਹ ਤਾਂ ਬਹੁਤ ਵੱਡੇ ਸਵਾਲ ਲੋਕਾਂ ਦੇ ਵੀ ਨਹੀਂ ਹੋਏ ਨੇ।
ਬਿਲਕੁਲ, ਇਹ ਵੀ ਮੈਂ ਤੁਹਾਨੂੰ ਦੱਸਦਾ, ਉੱਥੇ ਪੰਜ ਲੱਖ ਰੁਪਏ ਆਪਣੇ ਨਿੱਜੀ ਖਾਤੇ ਚੋਂ ਮੈਡਮ ਨੇ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ, ਮੇਰੇ ਆਪਣੇ ਪਿੰਡ ਵੀ ਇੱਕ ਲੱਖ ਰੁਪਏ ਦਿੱਤਾ, ਜਦ ਕਿ ਉਸ ਘਰ 'ਚ ਮੌਜੂਦਾ ਐਮਪੀ ਸਾਡੇ ਮਨੀਸ਼ ਤਿਵਾੜੀ ਜੀ ਵੀ ਆ ਕੇ ਗਏ, ਪੰਜਾਹ ਪੈਸੇ ਨਹੀਂ ਉਹਨਾਂ ਤੇ ਸਰੇ, ਉਹਨਾਂ ਦੇ ਕਿਸੇ ਲੀਡਰ ਤੋਂ ਸਰੇ। ਗੱਲਾਂ ਮਾਰਨੀਆਂ ਬੜੀਆਂ ਸੁਖਾਲੀਆਂ ਨੇ, ਲੇਕਿਨ ਗਰਾਊਂਡ ਤੇ ਕੰਮ ਕਰਨਾ ਬੜਾ ਔਖਾ। ਉਹ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਹੱਕ 'ਚ ਹਾਂ ਦਾ ਨਾਰਾ ਮਾਰਨ ਜੇ ਕੋਈ ਆਇਆ ਤਾਂ ਭੈਣ ਅਨਮੋਲ ਗਗਨਮਾਨ ਆਈ। ਉਹ ਤੋਂ ਬਾਅਦ ਜਿਹੜੇ ਬੰਦੇ ਹੜੇ, ਜਿਹੜੇ ਤੁਸੀਂ ਪੁਲਾਂ ਦੀ ਗੱਲ ਕਰਦੇ, ਉਹਨਾਂ ਪੁਲਾਂ ਦਾ ਤੁਸੀਂ ਦੇਖਿਆ ਹੁਣ ਪਿੱਛੇ ਨੀਂਹ ਪੱਥਰ ਰੱਖਿਆ। ਬੜੀਆਂ ਸਰਕਾਰਾਂ 'ਚ ਬਹੁਤ ਬੰਦਿਆਂ ਨਾਲ ਹੁਣ ਤੱਕ ਗੱਲਾਂ ਕਰ ਲੀਆਂ ਵੀ ਅਸੀਂ ਪਾਸ ਕਰਾਤੇ, ਆਹ ਕਰਿਆ, ਗਰਾਊਂਡ ਤੇ ਜ਼ੀਰੋ ਸਭ ਕੁਝ। ਲੇਕਿਨ ਹੁਣ ਭੈਣ ਅਨਮੋਲ ਗਗਨ ਮਾਨ ਨੇ ਉਹਨਾਂ ਦੇ ਨੀਂਹ ਪੱਥਰ ਰਖਾਤੇ। ਜੇ ਪੰਜ ਸਾਲਾਂ ਵਿੱਚ ਨਾ ਪੂਰੇ ਹੋਏ ਫਿਰ ਲੋਕ ਕਹਿਣ ਦੇ ਹੱਕਦਾਰ ਨੇ, ਲੇਕਿਨ ਜਿਹੜੇ ਇਹ ਬਿਨਾਂ ਗੱਲ ਤੋਂ ਗੱਲਾਂ ਕਰਦੇ ਨੇ, ਸੋ ਇਹ ਉਹਨਾਂ ਨੂੰ ਤਾਂ ਗੱਲ ਕਰਨ ਦਾ ਕੋਈ ਉਹਨਾਂ ਦਾ ਹੱਕ ਨਹੀਂ ਹੈ, ਕਿਉਂਕਿ ਉਹਨਾਂ ਨੂੰ ਮੌਕਾ ਪੂਰਾ ਦੇ ਚੁੱਕੇ ਆਪਾਂ ਪੰਜ ਸਾਲ, ਭਾਵੇਂ ਤਿਵਾੜੀ ਸਾਹਿਬ ਭਾਵੇਂ ਚੰਦੂ ਮਾਜਰਾ ਸਾਹਿਬ, ਉਹਨਾਂ ਨੂੰ ਪੰਜ ਪੰਜ ਸਾਲ ਦਾ ਸਮਾਂ ਦੇ ਚੁੱਕੇ ਆਪਾਂ। ਲੇਕਿਨ ਜੇ ਫਿਰ ਵੀ ਕੰਮ ਨਹੀਂ ਹੋਇਆ, ਅੱਜ ਜੇ ਕੋਈ ਕਰਾਉਣ ਲੱਗਿਆ ਤਾਂ ਫਿਰ ਉਹਦੇ ਵਿੱਚ ਨੰਬਰ ਬਣਾਉਣ ਵਾਲੀ ਕੋਈ ਗੱਲ ਨਹੀਂ ਕਰਨੀ ਚਾਹੀਦੀ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਸਰਕਾਰੀ ਮੁਆਵਜ਼ੇ ਵਾਲੀ, ਦੇਖੋ ਸਾਡੇ ਪਿੰਡ ਮੀਆਂਪੁਰ ਪਿੰਡ ਦਾ ਮੁੰਡਾ ਇੱਕ ਮੋਟਰਸਾਈਕਲ ਲੈ ਕੇ ਨਦੀ ਵਿੱਚ, ਉਹ ਵਿਚਾਰੇ ਦੀ, ਹਾਂਜੀ ਬੁਲਟ ਮੋਟਰਸਾਈਕਲ ਵਾਲਾ, ਉਹਦਾ ਐਕਸੀਡੈਂਟ ਹੋਇਆ।
ਜਿਹੜਾ ਬੁਲਟ ਮੋਟਰਸਾਈਕਲ ਵਾਲਾ।
ਭੈਣ ਨਾਲ ਫੌਰੀ ਤੌਰ ਤੇ ਡੀਸੀ ਸਾਹਿਬ ਨੂੰ ਕਹਿ ਕੇ ਆਪ ਆਏ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪਰਿਵਾਰ ਦੇ ਘਰ ਜਾ ਕੇ ਜਿਹੜੀ ਸਰਕਾਰ ਵੱਲੋਂ ਡੇਢ ਲੱਖ ਦੀ ਮੇਰੇ ਖਿਆਲ ਨਾਲ ਰਾਸ਼ੀ ਜਿਹੜੀ ਸਰਕਾਰ ਨੇ ਤੈਅ ਕੀਤੀ ਸੀ, ਉਹ ਚੈੱਕ ਆਪ, ਜਦ ਕਿ ਉਹਨਾਂ ਦਾ ਮੀਂਹ ਦੇ ਵਿੱਚ ਸਲਿੱਪ ਕਰਕੇ ਪੈਰ ਤੇ ਫ੍ਰੈਕਚਰ ਆ ਗਿਆ ਸੀ, ਫਿਰ ਵੀ ਉਹ ਆਪ ਆ ਕੇ ਕਹਿੰਦੇ ਨਹੀਂ ਮੈਂ ਪਰਿਵਾਰ ਨਾਲ ਦੁੱਖ ਵੰਡਾ ਕੇ ਆਣਾ, ਅਤੇ ਉਹ ਡੇਢ ਲੱਖ ਦਾ ਚੈੱਕ ਤੁਹਾਡੇ ਸਾਹਮਣੇ, ਸਾਡੇ ਸਭ ਦੇ ਸਾਹਮਣੇ ਉਹ ਮੈਡਮ ਦੇ ਕੇ ਆਏ। ਲੇਕਿਨ ਬਹੁਤ ਘਰਾਂ ਦਾ ਫਿਰ ਵੀ ਕੰਮ ਰਹਿ ਗਿਆ ਕਿਸੇ ਦਾ, ਉਹ ਅੰਡਰ ਪ੍ਰੋਸੈਸ ਹੈ ਬਿਲਕੁਲ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਅਸੀਂ ਦਵਾ ਕੇ ਹਟਾਂਗੇ ਪੈਸੇ। ਭੈਣ ਦਾ ਇਸ ਕੰਮ ਤੇ ਲੱਗੇ ਹੋਏ ਆ, ਕਿਉਂਕਿ ਤੁਸੀਂ ਦੇਖਿਆ ਵੀ ਕਦੇ ਕਿਸੇ ਦੀ ਬਦਲੀ ਹੋ ਗਈ, ਕਦੇ ਕੋਈ ਡਾਕੂਮੈਂਟ ਰਹਿ ਗਿਆ, ਉਹਦੇ ਕਰਕੇ ਦੇਰੀ ਹੋਈ ਹੈ। ਲੇਕਿਨ ਦੇਰੀ ਹੋਈ ਹੈ, ਲੇਕਿਨ ਮਿਲੂਗਾ ਉਹਨਾਂ ਨੂੰ ਮੁਆਵਜ਼ਾ, ਔਰ ਬਹੁਤ ਜਿਹੜੇ ਜੈਨੂਇਨ ਕੇਸ ਸੀ ਉਹਨਾਂ ਨੂੰ ਮਿਲ ਵੀ ਚੁੱਕਿਆ।
ਆਮ ਆਦਮੀ ਪਾਰਟੀ ਨੇ ਤੁਹਾਨੂੰ ਯੂਥ ਵਿੰਗ ਦਾ ਹਲਕਾ ਖਰੜ ਤੋਂ ਪ੍ਰਧਾਨ ਲਾਤਾ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀ ਅਨਮੋਲ ਗਗਨ ਮਾਨ ਦੇ ਉੱਤੇ ਕਈ ਲੋਕ ਕਮੈਂਟਾਂ ਦੇ ਵਿੱਚ ਇਹ ਗੱਲ ਕਰ ਰਹੇ ਨੇ ਕਿ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ ਆਣ ਕੇ ਹਲਕੇ ਦੇ ਵਿੱਚ, ਕਿਉਂਕਿ ਸੜਕਾਂ ਦਾ ਬੁਰਾ ਹਾਲ ਹੈ, ਹੋਰ ਕਈ ਕੰਮਾਂ ਦਾ ਬੁਰਾ ਹਾਲ ਹੈ, ਜਿਹੜੇ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚ ਕੋਈ ਪੂਰਾ ਹੁੰਦਾ ਨਜ਼ਰ ਨਹੀਂ ਆਇਆ, ਜਿਸ ਨੂੰ ਲੈ ਕੇ ਅਸੀਂ ਵੋਟ ਕਿਹੜੇ ਮੂੰਹ ਨਾਲ ਪਾਈਏ?
ਦੇਖੋ, ਜਿਹੜੀ ਤੁਸੀਂ ਸੜਕਾਂ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਪੰਜਾਬ ਦਾ ਬੱਚਾ ਬੱਚਾ ਅੱਜ ਕੱਲ੍ਹ ਪੜ੍ਹਿਆ ਲਿਖਿਆ ਹੈ, ਇੰਟਰਨੈਟ ਦਾ ਯੁੱਗ ਹੈ, ਸਾਰੀ ਦੁਨੀਆ ਨੂੰ ਪਤਾ ਵੀ ਸਾਡਾ ਆਪਣਾ ਪੈਸਾ ਜਿਹੜਾ ਟੈਕਸ ਦੇ ਰੂਪ 'ਚ ਆਰ ਡੀ ਐਫ ਦਾ ਅਸੀਂ ਦਿੱਤਾ ਹੋਇਆ ਸੈਂਟਰ ਨੂੰ, ਬਿਲਕੁਲ ਰੋਕ ਕੇ ਬੈਠੇ। ਸਾਡੀ ਸਰਕਾਰ ਉਹਦੇ ਲਈ ਮਾਣਯੋਗ ਸੁਪਰੀਮ ਕੋਰਟ ਤੱਕ ਗਈ ਹੈ। ਉਹ ਪੈਸਾ ਜਿਸ ਦਿਨ ਆ ਗਿਆ, ਇਹ ਇਹਦੇ 'ਚ ਮੈਂ ਆਪਣੀ ਪਾਰਟੀ ਦੀ ਇੱਕ ਊਂ ਵੈਸੇ ਨਾਕਾਮੀ ਸਮਝਦਾ ਵੀ ਉਹ ਇਸ ਚੀਜ਼ ਦੱਸਣ 'ਚ ਬਹੁਤਾ ਕਾਮਯਾਬ ਨਹੀਂ ਹੋਏ ਵੀ ਉਹ ਇੰਨਾ ਪੈਸਾ ਸਾਡਾ ਰੋਕੀ ਬੈਠਾ ਸੈਂਟਰ, ਸਾਡੀ ਇੱਕ ਵੀ ਪੇਂਡੂ ਸੜਕ, ਸਾਡੀ ਮੰਡੀਕਰਨ ਵਾਲੀ ਇੱਕ ਵੀ ਸੜਕ ਕੋਈ ਰਹਿ ਨਹੀਂ ਸਕਦੀ, ਇੰਨਾ ਪੈਸਾ ਉਹ ਰੋਕ ਕਾਹਤੇ ਬੈਠੇ ਆ ਵੀ ਭਗਵੰਤ ਮਾਨ ਦੀ ਬੱਲੇ ਬੱਲੇ ਹੋਣੀ। ਸੋ ਜਿਹੜੀਆਂ ਇਹ ਕੋਝੀਆਂ ਹਰਕਤਾਂ ਵਿਰੋਧੀ ਕਰ ਰਹੇ ਆ ਲੋ, ਭਗਵੰਤ ਮਾਨ ਹੈ ਜਿਹੜਾ, ਮਾਨ ਸਰਕਾਰ ਹੈ ਜਿਹੜੀ ਲੋਕਾਂ ਦੇ ਦਿਲਾਂ 'ਚ ਵੱਸਦੀ ਹੈ, ਲੋਕਾਂ ਨੂੰ ਪਤਾ ਹੈ ਵੀ ਕਿਹੜੀ ਕਾਰਨ ਕਰਕੇ ਰੁਕੀਆਂ ਹੋਈਆਂ। ਅਗਲੀ ਗੱਲ ਤੁਸੀਂ ਕਹਿੰਦੇ ਵੀ ਕਿਸ ਮੂੰਹ ਨਾਲ ਜਾਓਗੇ, ਮੈਂ ਦਾਅਵੇ ਨਾਲ ਇੱਕ ਗੱਲ ਕਰਦਾ ਵੀ ਦੇਖੋ ਸਾਡੇ ਪਿੰਡਾਂ 'ਚ, ਮੈਂ ਆਪਣੇ ਪਿੰਡ ਦੀ ਗੱਲ ਕਰੂੰਗਾ, ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਉਹਦੇ ਵਾਸਤੇ ਸਰਕਾਰ ਨੇ ਸਾਤੇ ਕੋਈ ਸ਼ਰਤ ਨਹੀਂ ਪੁੱਛੀ, ਸਾਤੇ ਕੋਈ ਫਾਰਮ ਨਹੀਂ ਭਰਾਇਆ, ਕੋਈ ਸ਼ਰਤ ਨਹੀਂ ਸਾਡੇ ਤੇ ਲਾਈ ਇਹੀ ਜੀ ਜਿਹਦੇ ਨਾਲ ਵੀ ਸਾਨੂੰ ਉਹ ਸਹੂਲਤ ਮਿਲੇ। ਬੱਚੇ ਬੱਚੇ ਨੂੰ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਹੋਰ ਪਾਰਟੀਆਂ, ਸਾਰੀਆਂ ਪਾਰਟੀਆਂ ਵਾਲਿਆਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ, ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਹੈ ਸਾਡੀ। ਔਰ ਉਹ ਤੋਂ ਵੀ ਵੱਡੀ ਗੱਲ, ਇਹਦੇ ਵਾਸਤੇ ਕੋਈ ਫਾਰਮ ਨਹੀਂ ਭਰਿਆ ਅਸੀਂ ਕੋਈ ਵੀ। ਹਰ ਇੱਕ ਬੱਚੇ ਬੱਚੇ ਦਾ, ਹਰ ਇੱਕ ਬੰਦੇ ਦਾ ਪੰਜ ਹਜ਼ਾਰ ਛੇ ਹਜ਼ਾਰ ਗਰਮੀਆਂ 'ਚ ਬਿੱਲ ਆਉਂਦਾ, ਜਿਹਦਾ ਹੁਣ ਪੰਜਾਬ ਦੀ ਸਰਕਾਰ ਵੱਲੋਂ ਜ਼ੀਰੋ ਬਿੱਲ ਆਉਣ ਕਰਕੇ ਵੱਡੀ ਰਾਹਤ ਹੈ। ਉਹ ਤੋਂ ਬਾਅਦ ਗੱਲ ਕਰੀਏ ਨੌਕਰੀਆਂ ਦੀ, ਚਾਲੀ ਹਜ਼ਾਰ ਦੇ ਕਰੀਬ ਜਿਹੜੀਆਂ ਸਰਕਾਰੀ ਨੌਕਰੀਆਂ ਉਹ ਮਾਨ ਸਾਹਿਬ ਦੀ ਸਰਕਾਰ ਨੇ ਦੇ ਦਿੱਤੀਆਂ। ਮੇਰੇ ਆਪਣੇ ਪਿੰਡ ਵਿੱਚ ਸੋਲਾਂ ਬੰਦਿਆਂ ਨੂੰ ਸਰਕਾਰੀ ਨੌਕਰੀ ਮਿਲੀ ਆ, ਜਿਹੜੇ ਕਿ ਨਾ ਕਿ ਜਿਨ੍ਹਾਂ ਦਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ, ਕੋਈ ਅਕਾਲੀ ਕਾਂਗਰਸੀ ਨਹੀਂ ਦੇਖਿਆ ਗਿਆ, ਸਿਰਫ ਦੇਖਿਆ ਕੀ ਗਿਆ ਵੀ ਬੱਚੇ ਦੀ ਮੈਰਿਟ ਕੀ ਆ। ਸੋ ਇਹੋ ਜਿਹੀਆਂ ਗੱਲਾਂ ਹੁਣ ਜਿੱਥੇ ਉਹ ਚਾਲੀ ਹਜ਼ਾਰਾਂ ਨੂੰ ਨੌਕਰੀ ਮਿਲੀ ਹੈ, ਉਹਦੇ ਨਾਲ ਜਿਹੜੇ ਚਾਲੀ ਲੱਖ ਬੰਦੇ ਹੋਰ ਵੀ ਆ ਉਹਨਾਂ ਨੂੰ ਵੀ ਆਸ ਜਾਗੀ ਵੀ ਅਸੀਂ ਤਿਆਰੀ ਕਰੀਏ, ਅਸੀਂ ਪੁਲਿਸ ਦੀ ਤਿਆਰੀ ਕਰੀਏ, ਅਸੀਂ ਸਿਵਲ ਦੀ ਤਿਆਰੀ ਕਰੀਏ, ਅਸੀਂ ਕਲਰਕੀ ਦੀ ਤਿਆਰੀ ਕਰੀਏ। ਇੱਕ ਆਸ ਜਾਗੀ ਬੱਚਿਆਂ 'ਚ। ਜਿਹੜੇ ਬੱਚੇ ਮਤਲਬ ਨਿਰਾਸ਼ ਹੋ ਕੇ ਘਰ ਬੈਠ ਕੇ ਤੇ ਪੜ੍ਹਨ ਲੱਗ ਗਏ ਦੁਬਾਰੇ, ਕਿਉਂਕਿ ਹੁਣ ਵੀ ਮਾਨ ਸਾਹਿਬ ਨੇ ਜੋ ਐਲਾਨ ਕੀਤਾ ਵੀ ਹਰ ਸਾਲ ਨਵੀਆਂ ਨੌਕਰੀਆਂ ਕੱਢੇ ਕਰੂੰਗੇ, ਉਹਦੇ ਨਾਲ ਬੱਚਿਆਂ 'ਚ ਬੜਾ ਉਤਸ਼ਾਹ ਹੈ। ਜਿਨ੍ਹਾਂ ਨੂੰ ਮਿਲ ਗਈ ਉਹਨਾਂ ਨੂੰ ਤਾਂ ਬਹੁਤ ਬਹੁਤ ਮੁਬਾਰਕਾਂ। ਬਾਕੀ ਬੱਚੇ ਤੁਸੀਂ ਦੇਖੋ ਜਿਹੜੇ ਇੰਟੈਲੀਜੈਂਟ ਆ ਉਹ ਤਿਆਰੀਆਂ ਕਰ ਰਹੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਮਾਨ ਸਾਹਿਬ ਦੀ ਸਰਕਾਰ ਆ ਗਈ। ਅੱਗੇ ਕੀ ਹੁੰਦਾ ਸੀ, ਪੰਜ ਸਾਲਾਂ ਬਾਅਦ, ਸਾਢੇ ਚਾਰ ਸਾਲ ਬਾਅਦ ਨੌਕਰੀਆਂ ਕੱਢਣੀਆਂ, ਹਾਈ ਕੋਰਟ ਦੀ ਰਿਟ ਪੈ ਗਈ, ਗੱਲ ਖਤਮ। ਹਲੇ ਦੋ ਸਾਲ ਸਰਕਾਰ ਨੂੰ ਹੋਈ ਹੈ। ਉਹ ਤੋਂ ਬਾਅਦ ਉਹ ਤੋਂ ਵੀ ਵੱਡੀ ਗੱਲ, ਮਹੱਲਾ ਕਲੀਨਿਕ। ਮੇਰੇ ਆਪਣੇ ਪਿੰਡ 'ਚ ਮਹੱਲਾ ਕਲੀਨਿਕ ਖੁੱਲ੍ਹਿਆ। ਮੈਂ ਇੱਕ ਦਿਨ ਜਾ ਕੇ ਆਇਆ, ਵੈਸੇ ਹੀ ਜਾ ਕੇ ਆਇਆ, ਉੱਥੇ ਜਾ ਕੇ ਮੈਨੂੰ ਪਤਾ ਲੱਗਿਆ, ਜਦ ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਡਾਕਟਰ ਸਾਹਿਬ ਦੱਸੋ ਮੈਨੂੰ, ਮੈਨੂੰ ਬੜੀ ਖੁਸ਼ੀ ਤੇ ਤਸੱਲੀ ਪ੍ਰਗਟ ਹੋਈ ਵੀ ਇੱਕ ਸੌ ਤੀਹ ਇੱਕ ਸੌ ਪੈਂਤੀ ਦੀ ਓ ਪੀ ਡੀ ਮੇਰੇ ਪਿੰਡ ਦੀ ਆ, ਜਿਹਦੇ ਵਿੱਚ ਬੰਦੇ ਤੋਂ ਉਹਦੇ ਟੈਸਟ ਕਰੇ ਜਾਂਦੇ ਆ, ਟੈਸਟ ਕਰਕੇ ਉਹਨੂੰ ਦਵਾਈ ਦਿੱਤੀ ਜਾਂਦੀ ਹੈ। ਜਿਹੜੀ ਦਵਾਈ ਅਵੇਲੇਬਲ ਨਹੀਂ ਹੈਗੀ ਸਟਾਕ 'ਚ, ਉਹ ਦਵਾਈ ਆਪ ਡਾਕਟਰ ਆਪਣੇ ਕੋਲੋਂ ਪੈਸੇ ਦੇ ਕੇ ਦੇ ਕੇ ਆਉਂਦੇ ਆ। ਸੋ ਇਹ ਤੋਂ ਬੜੀ ਖੁਸ਼ੀ ਦੀ ਗੱਲ ਕੋਈ ਹੋ ਸਕਦੀ ਆ? ਤੁਸੀਂ ਸਾਡੇ ਸਕੂਲਾਂ 'ਚ ਜਾ ਕੇ ਗੇੜਾ ਮਾਰ ਕੇ ਆਓ, ਸਾਡੇ ਦੋਵੇਂ ਸਕੂਲ, ਪ੍ਰਾਇਮਰੀ ਸਕੂਲ 'ਚ ਵੀ, ਸਰਕਾਰੀ ਹਾਈ ਸਕੂਲ 'ਚ ਵੀ ਕੰਮ ਚੱਲ ਰਿਹਾ, ਹੌਲੀ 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 ਕੰਮ ਚੱਲ ਰਹੇ ਆ। ਦੋ ਸਾਲ ਦੀ ਕਾਰਜਕਾਰੀ, ਇੰਨੇ ਲੋਕ ਖੁਸ਼ ਆ। ਦੋ ਸਾਲਾਂ ਤੇ ਦੇਖੋ ਵੋਟ ਮੰਗਣੀ ਅਸੀਂ, ਦੋ ਸਾਲਾਂ ਦੀ ਕਾਰਜਕਾਰੀ ਤੋਂ ਇੰਨੇ ਖੁਸ਼ ਆ ਲੋਕ, ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ। ਜਿੱਥੇ ਪਹਿਲਾਂ ਅਸੀਂ ਸੈਂਤੀ ਅਠੱਤੀ ਹਜ਼ਾਰ ਨਾਲ ਇਸ ਹਲਕੇ ਤੋਂ ਜਿੱਤ ਪ੍ਰਾਪਤ ਕੀਤੀ ਸੀ ਭੈਣ ਅਨਮੋਲ ਗਗਨ ਮਾਨ ਨੇ, ਮੈਨੂੰ ਆਸ ਆ ਪੂਰੀ ਵੀ ਇਹ ਚਾਲੀ ਤੋਂ ਲੈ ਕੇ ਪੰਜਾਹ ਹਜ਼ਾਰ ਦੀ ਜਿੱਤ ਇਸ ਵਾਰੀ ਅਸੀਂ ਕੰਮਾਂ ਦੇ ਰੂਪ 'ਚ ਜ਼ਰੂਰ ਹਾਸਲ ਕਰਾਂਗੇ।
ਕੰਪੇਨ, ਲਾਸਟ ਸਵਾਲ ਹੈ, ਕੰਪੇਨ ਕਿਵੇਂ ਸ਼ੁਰੂ ਕਰ ਰਹੇ ਹੋ ਮਾਲਵਿੰਦਰ ਕੰਗ ਦੀ? ਕੋਈ ਸਪੈਸ਼ਲ ਤਰੀਕੇ ਦੇ ਨਾਲ ਸੀਐਮ ਭਗਵੰਤ ਮਾਨ ਨੇ ਕਹਿ ਕੇ ਭੇਜਿਆ, ਐਮਐਲਏ ਮੰਤਰੀਆਂ ਨੇ ਜੋ ਮੀਟਿੰਗ ਕੀਤੀ ਹੈ, ਤੁਹਾਡੇ ਕੋਲ ਤਾਂ ਪੂਰੀ ਜਾਣਕਾਰੀ ਹੋਣੀ।
ਦੇਖੋ ਬਾਈ Malwinder Kang ਨੇ ਟਿਕਟ ਪਰਸੋਂ ਮਿਲੀ ਹੈ, ਤੁਹਾਨੂੰ ਪਤਾ ਹੀ ਹੈ। ਕੱਲ੍ਹ ਨੂੰ ਸਾਡੀ ਜੋ ਅਸੀਂ ਸ਼ੁਕਰਾਨਾ ਕਰਨ ਜਾਣਾ ਹੈ, ਮੋਹਾਲੀ ਤੋਂ ਸਾਡੀ ਯਾਤਰਾ ਆਰੰਭ ਹੋਣੀ ਹੈ। ਮੋਹਾਲੀ ਤੋਂ ਖਰੜ, ਕੁਰਾਲੀ, ਰੋਪੜ ਹੁੰਦੀ ਹੋਈ ਸ਼੍ਰੀ ਅਨੰਦਪੁਰ ਸਾਹਿਬ ਅਸੀਂ ਕਾਫਲੇ ਦੇ ਰੂਪ 'ਚ ਜਾਵਾਂਗੇ। ਸਵੇਰੇ ਨੌ ਵਜੇ ਅਸੀਂ ਮੋਹਾਲੀ ਤੋਂ ਸ਼ੁਰੂ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਅਸੀਂ ਮੱਥਾ ਟੇਕਾਂਗੇ। ਰਸਤੇ ਦੇ ਵਿੱਚ ਵੱਖ-ਵੱਖ ਐਮ ਐਲ ਏ ਸਾਹਿਬਾਨ ਆਪਣੇ ਕਾਫਲਿਆਂ ਨਾਲ ਰਲਦੇ ਰਹਿਣਗੇ। ਉਹ ਤੋਂ ਬਾਅਦ ਅਨੰਦਪੁਰ ਸਾਹਿਬ ਮੱਥਾ ਟੇਕਣ ਤੋਂ ਉਪਰੰਤ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਦਰਬਾਰ 'ਚ ਜਾ ਕੇ ਉੱਥੇ ਵੀ ਅਸੀਂ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਸੱਚੇ ਪਾਤਸ਼ਾਹ, ਇਹ ਮਹਾਮਾਈ, ਵੀ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ, ਅਸੀਂ ਆਗਾਜ਼ ਲੱਗਿਆ ਚੋਣ ਦਾ ਕਰਨ, ਚੋਣ ਮੁਹਿੰਮ ਦਾ, ਸੋ ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਹੱਕ 'ਚ ਤੁਸੀਂ ਫੈਸਲਾ ਸੁਣਾਇਓ।
ਕਿੰਨੇ ਕੁ ਹਜ਼ਾਰ ਵੋਟ ਨਾਲ ਲੱਗਦਾ ਕਿ ਤੁਹਾਨੂੰ Malwinder Kang ਦੀ ਜਿੱਤ ਹੋ ਸਕਦੀ ਹੈ?
ਦੇਖੋ ਅੱਜ ਦੀ ਘੜੀ ਜੇ ਅਸੀਂ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਤੁਸੀਂ ਤਾਂ ਤੇਜੀ ਜੀ ਆਪ ਘੁੰਮਦੇ ਰਹਿੰਦੇ, ਇਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ। ਇਹਨਾਂ ਦੇ ਕੈਂਡੀਡੇਟ ਖੜਨ ਨੂੰ ਕੋਈ ਤਿਆਰ ਨਹੀਂ, ਭੱਜੇ ਫਿਰਦੇ ਆ ਸਾਰੇ ਜਣੇ, ਪਿੱਛਾ ਛਡਾਉਂਦੇ ਫਿਰਦੇ ਆ। ਸੋ ਆਪਾਂ ਜਿਵੇਂ ਵਿਧਾਨ ਸਭਾ ਦੀਆਂ ਵੋਟਾਂ 'ਚ ਦੇਖਿਆ ਸੀ, ਇਹਨਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਸਾਰੀਆਂ ਪਾਰਟੀਆਂ ਨੂੰ ਨਕਾਰਤਾ। ਸੋ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ। ਸੋ ਚੰਗੇ ਮਾਰਜਨ ਦੇ ਨਾਲ ਸਾਰੇ ਹਲਕਿਆਂ 'ਚ, ਨੌ ਦੇ ਨੌ ਹਲਕਿਆਂ 'ਚੋਂ ਬਾਈ Malwinder Kang ਜਿੱਤ ਕੇ ਇਤਿਹਾਸਕ ਜਿੱਤ ਅਨੰਦਪੁਰ ਸਾਹਿਬ ਦੀ ਦਰਜ ਕਰਨਗੇ।
ਠੀਕ ਹੈ, ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਗੁਰਵਿੰਦਰ ਸਿੰਘ ਯੂਥ ਵਿੰਗ ਦੇ ਜਿਹੜੇ ਹਲਕਾ ਖਰੜ ਤੋਂ ਪ੍ਰਧਾਨ ਆਮ ਆਦਮੀ ਪਾਰਟੀ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਦਿੱਤੇ ਗਏ ਨੇ। Malwinder Kang ਨੂੰ ਇਹਨਾਂ ਵੱਲੋਂ ਦੱਸਿਆ ਗਿਆ ਕਿ ਪਾਰਟੀ ਨੇ ਬਹੁਤ ਕੁਝ ਦੇਖ ਕੇ ਜਿਹੜਾ Malwinder Kang ਨੂੰ ਟਿਕਟ ਦਿੱਤੀ ਹੈ। ਨੌ ਹਲਕਿਆਂ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਕੰਪੇਨ ਸ਼ੁਰੂ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕ ਕੇ, ਸ਼੍ਰੀ ਨੈਣ ਦੇਵੀ ਮੱਥਾ ਟੇਕ ਕੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਪ੍ਰਚਾਰ ਲਗਾਤਾਰ ਜਾਰੀ ਰਹੇਗਾ। ਹੁਣ ਦੇਖਦੇ ਹਾਂ ਕਿ ਚੋਣਾਂ ਹੋਣ ਵਾਲੀਆਂ ਨੇ, ਉਸ ਦੇ ਵਿੱਚ ਜਿੱਤ ਕਿਸ ਪਾਰਟੀ ਨੂੰ ਮਿਲਦੀ ਹੈ, ਸ਼੍ਰੀ ਅਨੰਦਪੁਰ ਸਾਹਿਬ ਸੀਟ ਤੋਂ ਕੌਣ ਜੇਤੂ ਰਹਿੰਦਾ ਹੈ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।